ਫਿਲੌਰ ਦੇ ਉੱਘੇ ਸਮਾਜ ਸੇਵੀ ਮਨਦੀਪ ਸਿੰਘ ਗੋਰਾ ਉੱਤੇ ਦੋ ਅਣਪਛਾਤੇ ਵਿਅਕਤੀਆਂ ਨੇ ਚਲਾਈਆਂ ਗੋਲੀਆਂ, ਇੱਕ ਵਿਅਕਤੀ ਹੋਇਆ ਬੁਰੀ ਤਰ੍ਹਾਂ ਜ਼ਖਮੀ। ਜੇ ਤੁਹਾਨੂੰ ਦੱਸੀਏ ਕਿ ਇਹ ਮਾਮਲਾ ਤਾਜ਼ਾ ਫਿਲੌਰ ਦਾ ਹੈ, ਜਿੱਥੇ ਕਿ ਸ਼ਾਮ 5:30 ਵਜੇ ਦੇ ਕਰੀਬ ਮਨਦੀਪ ਸਿੰਘ ਗੋਰਾ, ਜੋ ਕਿ ਅਟਵਾਲ ਹਾਊਸ ਕਲੋਨੀ ਦੇ ਮਾਲਕ ਹਨ, ਉਸ ਦੇ ਦਫ਼ਤਰ ਵਿਖੇ ਦੋ ਵਿਅਕਤੀ ਕਾਲੀ ਠਾਰ ਵਿੱਚ ਸਵਾਰ ਹੋ ਕੇ ਆਏ ਅਤੇ ਕੋਠੀ ਦਾ ਸੌਦਾ ਕਰਨ ਲੱਗੇ। ਕਿਹਾ ਕਿ ਸਾਨੂੰ 1.5-2 ਕਰੋੜ ਦੀ ਇੱਕ ਕੋਠੀ ਲੈ ਦੇਵੋ, ਅਸੀਂ ਪੈਸੇ ਇਨਵੈਸਟ ਕਰਨੇ ਹਨ। ਜਦੋਂ ਕੋਠੀ ਦੇ ਮਾਲਕ ਨੂੰ ਉਸ ਦੇ ਦਫ਼ਤਰ ਵਿਖੇ ਬੁਲਾਇਆ ਗਿਆ ਤਾਂ ਇਹਨਾਂ ਵਿਅਕਤੀਆਂ ਨੇ ਗੋਰੇ ਨੂੰ ਉੱਠ ਕੇ ਬਾਹਰ ਆਉਣ ਦੀ ਗੱਲ ਕਹੀ, ਲੇਕਿਨ ਮਨਦੀਪ ਸਿੰਘ ਗੋਰਾ ਨੇ ਕਿਹਾ ਕਿ ਮੈਂ ਤੁਹਾਡੇ ਕੋਲੋਂ ਕੋਈ ਕਮਿਸ਼ਨ ਨਹੀਂ ਲੈਣਾ, ਤੁਸੀਂ ਆਪ ਹੀ ਬੈਠ ਕੇ ਸਿੱਧੀ ਡੀਲ ਕਰ ਲਵੋ। ਲੇਕਿਨ ਜਿੱਦ ਕਰਨ ਤੇ ਮਨਦੀਪ ਸਿੰਘ ਗੋਰਾ ਉਹਨਾਂ ਦੇ ਨਾਲ ਬਾਹਰ ਆ ਗਿਆ ਤਾਂ ਇਸ ਵਿਅਕਤੀ ਨੇ ਜ਼ੋਰ ਪਾ ਕੇ ਮਨਦੀਪ ਸਿੰਘ ਗੋਰਾ ਨੂੰ ਹੋਰ ਅੱਗੇ ਬਾਹਰ ਲੈ ਕੇ ਆ ਗਿਆ, ਜਿੱਥੇ ਉਸ ਦੀ ਡਿਫੈਂਡਰ ਕਾਰ ਖੜੀ ਹੁੰਦੀ ਹੈ। ਤਾਂ ਉੱਥੇ ਆਣ ਕੇ ਮਨਦੀਪ ਸਿੰਘ ਗੋਰਾ ਦੇ ਉੱਤੇ ਗੋਲੀ ਚਲਾਉਣੀ ਦੀ ਕੋਸ਼ਿਸ਼ ਕੀਤੀ। ਜਦੋਂ ਮਨਦੀਪ ਸਿੰਘ ਗੋਰਾ ਨੂੰ ਪਤਾ ਲੱਗਾ ਕਿ ਇਹ ਵਿਅਕਤੀ ਮੇਰੇ ਗੋਲੀ ਮਾਰਨ ਲੱਗਾ ਹੈ, ਤਾਂ ਉਸਨੇ ਰੌਲਾ ਪਾਉਣਾ ਚਾਲੂ ਕਰ ਦਿੱਤਾ। ਇੰਨੇ ਨੂੰ ਮਨਦੀਪ ਸਿੰਘ ਗੋਰਾ ਦਾ ਸਹਿਯੋਗੀ ਸੰਜੀਵ ਕੁਮਾਰ ਪੰਡਤ ਵੀ ਉੱਥੇ ਆ ਗਿਆ ਅਤੇ ਉਸ ਵਿਅਕਤੀ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਹੱਥੋਂ-ਪਾਈ ਹੁੰਦੇ ਹੋਏ ਉਹਨਾਂ ਵਿਅਕਤੀਆਂ ਨੇ ਮਨਦੀਪ ਸਿੰਘ ਗੋਰਾ ਦੇ ਉੱਤੇ ਗੋਲੀ ਚਲਾਈ, ਜੋ ਕਿ ਸੰਜੀਵ ਕੁਮਾਰ ਪੰਡਤ ਦੇ ਲੱਤ ਦੇ ਵਿੱਚ ਲੱਗ ਗਈ। ਤਾਂ ਉੱਥੋਂ ਹਫੜਾ ਦਫੜੀ ਵਿੱਚ ਇੱਧਰ ਉੱਧਰ ਭੱਜਣ ਕਾਰਨ ਉਹ ਵਿਅਕਤੀਆਂ ਨੇ ਮਨਦੀਪ ਸਿੰਘ ਗੋਰਾ ਦੇ ਪਿੱਛਾ ਵੀ ਕੀਤਾ, ਲੇਕਿਨ ਫਿਰ ਵੀ ਜਦੋਂ ਉਸ ਦਾ ਗਨਮੈਨ ਅੱਗੇ ਆਇਆ ਤਾਂ ਉਹ ਵਿਅਕਤੀ ਉਸ ਕਾਲੀ ਠਾਰ ਵਿੱਚ ਬੈਠ ਕੇ ਫਰਾਰ ਹੋ ਗਿਆ। ਤਾਂ ਜ਼ਖਮੀ ਸੰਜੀਵ ਕੁਮਾਰ ਪੰਡਤ ਨੂੰ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ, ਜਿੱਥੇ ਉਸ ਨੂੰ ਰੈਫਰ ਕਰਕੇ ਡੀਐਮਸੀ ਲੁਧਿਆਣਾ ਵਿਖੇ ਭੇਜ ਦਿੱਤਾ। ਮੌਕੇ ਤੇ ਹੀ ਫਿਲੌਰ ਦੇ ਐਸਐਚਓ ਸ਼੍ਰੀ ਅਮਨ ਕੁਮਾਰ ਸੈਣੀ ਅਤੇ ਡੀਐਸਪੀ ਸਰਦਾਰ ਸਰਵਨ ਸਿੰਘ ਬੱਲ ਵੀ ਮੌਕੇ ਤੇ ਪੁੱਜ ਗਏ ਅਤੇ ਸਾਰੀ ਘਟਨਾ ਦਾ ਜਾਇਜ਼ਾ ਲਿਆ ਅਤੇ ਸੀਸੀਟੀਵੀ ਕੈਮਰੇ ਖੰਗਾਲੇ, ਜਿਸ ਵਿੱਚ ਸਾਰੀ ਗੋਲੀਕਾਂਡ ਦੀ ਵਾਰਦਾਤ ਕੈਦ ਹੋ ਗਈ। ਤਾਂ ਸਾਰਾ ਸੀਸੀਟੀਵੀ ਕੈਮਰੇ ਖੰਗਾਲਣ ਤੋਂ ਪਤਾ ਲੱਗਾ ਕਿ ਇਹ ਦੋਨੇ ਹਮਲਾਵਰ ਫਿਲੌਰ ਸ਼ਹਿਰ ਦੇ ਹੀ ਹਨ। ਤਾਂ ਮੌਕੇ ਤੇ ਡੀਐਸਪੀ ਸਰਦਾਰ ਸਰਵਨ ਸਿੰਘ ਬੱਲ ਨੇ ਕਿਹਾ ਕਿ ਅਸੀਂ ਇਹਨਾਂ ਵਿਅਕਤੀਆਂ ਨੂੰ ਜਲਦ ਹੀ ਕਾਬੂ ਕਰ ਲਵਾਂਗੇ। ਜਦੋਂ ਇਸ ਸੰਬੰਧੀ ਮਨਦੀਪ ਸਿੰਘ ਗੋਰਾ ਨਾਲ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਕਿ ਮੈਂ ਇਹਨਾਂ ਵਿਅਕਤੀਆਂ ਨੂੰ ਸਿਰਫ ਅੱਜ ਦੂਸਰੀ ਵਾਰ ਮਿਲਣ ਜਾ ਰਿਹਾ ਹਾਂ। ਪਹਿਲਾਂ 15 ਦਿਨ ਪਹਿਲਾਂ ਵੀ ਮੇਰੀ ਦਫ਼ਤਰ ਵਿਖੇ ਆਏ ਸਨ ਤੇ ਅੱਜ ਦੂਸਰੀ ਵਾਰੀ ਕੋਠੀ ਦੀ ਡੀਲ ਕਰਨ ਆਏ ਸਨ, ਤਾਂ ਇਹਨਾਂ ਨੇ ਮੈਨੂੰ ਭਰੋਸੇ ਵਿੱਚ ਲੈ ਕੇ ਬਾਹਰ ਲਿਆਂਦਾ ਤੇ ਮੇਰੇ ਤੇ ਗੋਲੀ ਚਲਾਈ।
ਜਿਸ ਵਿੱਚ ਮੈਂ ਬਾਲ-ਬਾਲ ਬਚ ਗਿਆ, ਲੇਕਿਨ ਮੇਰਾ ਸਹਿਯੋਗੀ ਸੰਜੀਵ ਕੁਮਾਰ ਪੰਡਤ, ਜੋ ਕਿ ਮੇਰੇ ਨਾਲ ਹਰਦਮ ਰਹਿੰਦਾ ਹੈ, ਉਹ ਇਸ ਗੋਲੀकांਡ ਵਿੱਚ ਜ਼ਖਮੀ ਹੋ ਗਿਆ ਹੈ। ਉਹਨੇ ਕਿਹਾ ਕਿ ਮੇਰਾ ਇਹਨਾਂ ਵਿਅਕਤੀਆਂ ਨਾਲ ਕੋਈ ਵੀ ਰੰਜਿਸ਼ ਨਹੀਂ ਹੈ, ਨਾ ਮੇਰਾ ਨਾਲ ਕੋਈ ਪੈਸਿਆਂ ਦਾ ਲੈਣ ਦੇਣ ਹੈ, ਲੇਕਿਨ ਇਹਨਾਂ ਵਿਅਕਤੀਆਂ ਨੇ ਮੇਰੇ ਉੱਤੇ ਅੱਜ ਨਜਾਇਜ਼ ਗੋਲੀ ਚਲਾਈ ਹੈ। ਉਧਰ ਡੀਐਸਪੀ ਸਾਹਿਬ ਫਿਲੌਰ ਨੇ ਕਿਹਾ ਕਿ ਅਸੀਂ ਜਲਦੀ ਹੀ ਇਹਨਾਂ ਵਿਅਕਤੀਆਂ ਨੂੰ ਕਾਬੂ ਕਰ ਲਵਾਂਗੇ। ਪਤਾ ਲੱਗਾ ਕਿ ਇਹ ਜੋ ਕਿ ਹਮਲਾਵਰ ਹੈ, ਉਹਨਾਂ ਵਿੱਚੋਂ ਇੱਕ ਹਮਲਾਵਰ ਐਨਆਰਆਈ ਦੱਸਿਆ ਜਾ ਰਿਹਾ ਹੈ। ਥੋੜ੍ਹੇ ਦਿਨ ਪਹਿਲਾਂ ਹੀ ਇਹ ਵਿਅਕਤੀ ਬਾਹਰੋਂ ਆਇਆ ਹੈ ਤਾਂ ਇੱਥੇ ਆਣ ਕੇ ਇਹਨੇ ਇਹ ਕਾਂਡ ਕਰ ਦਿੱਤਾ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਫਿਲੌਰ ਪੁਲਿਸ ਇਹ ਮਾਮਲਾ ਕਿੰਨੀ ਕੁ ਜਲਦੀ ਜਿਹੜਾ ਹੈਗਾ ਹੱਲ ਕਰਦੀ ਹੈ ਤੇ ਇਹਨਾਂ ਵਿਅਕਤੀਆਂ ਨੂੰ ਕਿੰਨੀ ਕੁ ਜਲਦੀ ਕਾਬੂ ਕਰਦੀ ਹੈ। AP news Punjabi ਲਈ ਫਿਲੌਰ ਤੋਂ ਸਿੰਦਰ ਸਿੰਘ ਦੇ ਨਾਲ ਪ੍ਰਪਲ ਦੀ ਵਿਸ਼ੇਸ਼ ਰਿਪੋਰਟ।
ਪ੍ਰਪਲ ਤੇ ਤੁਸੀਂ ਦੇਖ ਰਹੇ ਹੋ AP news Punjabi. ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦਾ ਮਾਹੌਲ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕਾ ਹੈਗਾ, ਆਏ ਦਿਨ ਕਿਤੇ ਨਾ ਕਿਤੇ ਗੋਲੀ ਚੱਲ ਜਾਂਦੀ ਆ। ਉਹੋ ਜਿਹਾ ਮਾਮਲਾ ਅੱਜ ਫਿਲੌਰ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਫਿਲੌਰ ਦੇ ਬਹੁਤ ਹੀ ਨਾਮੀ ਵਿਅਕਤੀ ਮਨਦੀਪ ਸਿੰਘ ਗੋਰਾ, ਜੋ ਕਿ ਕਿਸੇ ਵੀ ਨਾਮ ਦੇ ਮਹਿਤਾਜ ਨਹੀਂ ਹੈਗੇ, ਉਹਨਾਂ ਨੇ ਗਰੀਬਾਂ ਦੀ ਬਹੁਤ ਹੈਲਪ ਕੀਤੀ ਹੈ। ਆਏ ਦਿਨ ਕੋਈ ਨਾ ਕੋਈ ਉਹ ਗਰੀਬਾਂ ਦੀ ਹੈਲਪ ਕਰਦੇ ਰਹਿੰਦੇ ਹੈਗੇ ਆ। ਤੇ ਅੱਜ ਉਸ ਵਿਅਕਤੀ ਦੇ ਉੱਤੇ, ਉਸ ਦੇ ਦਫ਼ਤਰ ਦੇ ਉੱਤੇ ਉਹ ਦੋ ਵਿਅਕਤੀ ਆਏ ਹੈਗੇ ਆ, ਉਹਨਾਂ ਨੂੰ ਦਫ਼ਤਰ ਤੋਂ ਬਾਹਰ ਲਿਆਂਦਾ ਹੈਗਾ ਕੋਠੀ ਦਾ ਸੌਦਾ ਕਰਨ ਲਈ। ਤਾਂ ਹੌਲੀ ਹੌਲੀ ਜਦੋਂ ਉਹਨਾਂ ਨੂੰ ਬਾਹਰ ਲੈ ਕੇ ਆਂਦਾ ਤਾਂ ਬਾਹਰ ਆਣ ਕੇ ਉਸ ਦੀ ਗੱਡੀ ਖੜੀ ਸੀ, ਉਸ ਦੇ ਉਹਲੇ ਆਣ ਕੇ ਉਸ ਵਿਅਕਤੀ ਨੂੰ ਕਹਿਣ ਲੱਗੇ ਮਨਦੀਪ ਸਿੰਘ ਗੋਰਾ ਨੂੰ ਕਿ ਤੁਸੀਂ ਮੈਨੂੰ ਜਾਣਦੇ ਕੌਣ ਆ? ਮੇਰਾ ਨਾਮ ਰਾਹੁਲ ਹੈ। ਇੰਨਾ ਕਹਿੰਦੇ ਹੀ ਉਹਨਾਂ ਨੇ ਆਪਣੇ ਡੱਬ ਚੋਂ ਪਿਸਟਲ ਕੱਢਣ ਦੀ ਕੋਸ਼ਿਸ਼ ਕੀਤੀ, ਲੇਕਿਨ ਮਨਦੀਪ ਸਿੰਘ ਗੋਰਾ ਨੇ ਉਸ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਹੈਗਾ ਤੇ ਰੌਲਾ ਪਾਇਆ ਵੀ ਗੋਲੀ ਮਾਰਨ ਲੱਗਾ ਹੈਗਾ। ਤਾਂ ਪਿੱਛੋਂ ਉਸ ਦੇ ਸਹਿਯੋਗ ਲਈ ਉਸ ਦਾ ਬੰਦਾ ਆਇਆ ਹੈਗਾ, ਉਹਨਾਂ ਨੇ ਆਣ ਕੇ ਕਾਫੀ ਹੱਥੋਂ-ਪਾਈ ਕੀਤੀ, ਲੇਕਿਨ ਗੋਲੀ ਇੱਕ ਚੱਲ ਚੁੱਕੀ ਹੈਗੀ ਆ ਤੇ ਉਸ ਵਿਅਕਤੀ ਦੇ ਜਿਹੜੀ ਲੱਤ ਵਿੱਚ ਲੱਗ ਚੁੱਕੀ ਹੈਗੀ ਆ। ਸਾਰਾ ਮਾਮਲਾ ਇੱਥੋਂ ਖੜਾ ਹੋਇਆ ਕਿ ਉਹ ਇੱਕ ਕੋਠੀ ਦਾ ਸੌਦਾ ਕਰਨ ਆਏ ਨਹੀਂ ਸੀ, ਲੇਕਿਨ ਉਹ ਮਨਦੀਪ ਸਿੰਘ ਗੋਰਾ ਦੇ ਉੱਤੇ ਕਾਤਲਾਨਾ ਹਮਲਾ ਕਰਨ ਆਏ ਸੀ। ਕਿਤੇ ਨਾ ਕਿਤੇ ਉਹਨਾਂ ਨੂੰ ਪਹਿਲਾਂ ਵੀ ਪਤਾ ਲੱਗਾ ਵੀ ਥ੍ਰੈਟ ਆਈ ਸੀ, ਲੇਕਿਨ ਅੱਜ ਦਾ ਜਿਹੜਾ ਮਾਮਲਾ ਹੈਗਾ ਇੱਕ ਬਹੁਤ ਹੀ ਚਿੰਤਾਜਨਕ ਮਾਮਲਾ ਹੈਗਾ। ਇੱਕ ਸਮਾਜ ਸੇਵੀ ਬੰਦੇ ਦੇ ਉੱਤੇ ਜਿਹੜੀ ਗੋਲੀ ਚਲਾਈ ਗਈ ਹੈਗੀ ਆ, ਇੱਕ ਬਹੁਤ ਚਿੰਤਾ ਦਾ ਵਿਸ਼ਾ ਹੈਗਾ। ਮੌਕੇ ਤੇ ਡੀਐਸਪੀ ਸਰਦਾਰ ਸਰਵਨ ਸਿੰਘ ਬੱਲ ਵੀ ਆਏ ਹੈਗੇ, ਉਹਨੇ ਸਾਰਾ ਮਾਮਲਾ ਜਿਹੜਾ ਇੱਥੇ ਹੈਗਾ ਵਾਚਿਆ ਹੈਗਾ, ਸਾਰੀ ਜਾਂਚ ਕੀਤੀ ਹੈਗਾ। ਲੇਕਿਨ ਜਦੋਂ ਅਸੀਂ ਮਨਦੀਪ ਸਿੰਘ ਗੋਰਾ ਨਾਲ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਹੈ ਕਿ ਮੈਂ ਉਸ ਵਿਅਕਤੀਆਂ ਨੂੰ ਜ਼ਿਆਦਾ ਨਹੀਂ ਜਾਣਦਾ, ਲੇਕਿਨ ਦੋ ਵਾਰੀ ਵਿਅਕਤੀ ਮੈਨੂੰ ਮਿਲੇ ਹੈਗੇ ਆ। ਉਸ ਜਿਹੜਾ ਵਿਅਕਤੀ ਦਾ ਨਾਮ ਰਾਹੁਲ ਦੱਸਿਆ ਗਿਆ ਹੈਗਾ, ਮੈਨੂੰ ਲੱਗਦਾ ਕਿ ਉਹ ਨਹੀਂ ਦੱਸਿਆ ਕਿ ਫਿਲੌਰ ਸ਼ਹਿਰ ਦਾ ਹੀ ਹੈਗਾ, ਐਨਆਰਆਈ ਬੰਦਾ ਹੈਗਾ। ਐਨਆਰਆਈ ਬੰਦੇ ਨੇ ਆਣ ਕੇ ਫਿਲੌਰ ਵਿੱਚ ਆਹ ਕਾਂਡ ਕੀਤਾ ਹੈਗਾ। ਮਗਰ ਉਹਨਾਂ ਦਾ ਪਿੱਛਾ ਵੀ ਕੀਤਾ ਗਿਆ, ਲੇਕਿਨ ਉਹ ਵਿਅਕਤੀ ਕਿਤੇ ਫੜੇ ਨਹੀਂ ਗਏ। ਕੈਮਰੇ ਲੱਗੇ ਹੋਏ ਆ ਸਾਰੀ ਕਲੋਨੀ ਦੇ ਵਿੱਚ, ਉਹ ਸਾਰਾ ਮਾਮਲਾ ਸੀਸੀਟੀਵੀ ਵਿੱਚ ਕੈਦ ਹੋ ਗਿਆ ਹੈ। ਪੁਲਿਸ ਆਪਣੀ ਜਿਹੜੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੋਣੀ ਆਣ ਕੇ ਤੇ ਛਾਪੇਮਾਰੀ ਵੀ ਕਰ ਰਹੀ ਹੈਗੀ ਆ। ਬਾਕੀ ਆਪਾਂ ਦੇਖਦੇ ਹਾਂ ਕਿ ਮਨਦੀਪ ਸਿੰਘ ਗੋਰਾ ਬਿਲਕੁਲ ਬਿਲਕੁਲ ਸੁਰੱਖਿਅਤ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈਗੀ ਆ। ਤੇ ਜਿਹੜਾ ਉਹਨਾਂ ਦਾ ਸਹਿਯੋਗੀ ਹੈਗਾ ਸੰਜੀਵ ਕੁਮਾਰ ਜੀ, ਉਹਨਾਂ ਨੂੰ ਇੱਥੋਂ ਫਿਲੌਰ ਦੇ ਸਿਵਲ ਹਸਪੀਟਲ ਤੋਂ ਉਹਨਾਂ ਨੂੰ ਜਲੰਧਰ ਡੀਐਮਸੀ ਵਿਖੇ ਰੈਫਰ ਕਰ ਦਿੱਤਾ ਹੈਗਾ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੇ ਕਾਤਲ ਜਿਹੜੇ ਵਿਅਕਤੀ ਹੈਗੇ ਆ, ਉਹਨਾਂ ਨੂੰ ਕਿੰਨੀ ਦੇਰ ਵਿੱਚ ਜਿਹੜੀ ਹੈ ਫਿਲੌਰ ਪੁਲਿਸ ਫੜਨ ਵਿੱਚ ਕਾਮਯਾਬ ਹੁੰਦੀ ਹੈ। ਕੈਮਰਾਮੈਨ ਸਿੰਦਰ ਸਿੰਘ ਨਾਲ ਮੈਂ ਪ੍ਰਭਪਾਲ, AP news Punjabi, ਫਿਲੌਰ ਸ਼ਹਿਰ।
23 ਤਰੀਕ ਨੂੰ ਲੈਣ ਜਾਣਾ ਚੇਨਈ ਤੋਂ।
ਓਕੇ।
ਮੈਂ ਨਵਾਂ ਲਿਆ ਸੀ ਗਲੌਕ ਹੀ।
ਓਕੇ।
ਮੈਂ ਉੱਥੋਂ ਲੈਣ ਜਾਣਾ ਸੀ। ਤੇ ਅਜੇ ਅੱਜ ਮੈਂ ਟਿਕਟਾਂ ਕਰਾਈਆਂ 23 ਤਰੀਕ ਦੀਆਂ, ਵੀ ਉੱਥੋਂ 24 ਨੂੰ ਮੈਨੂੰ ਡਿਲੀਵਰੀ ਦੇਣੀ ਸੀ ਉਹ ਫੈਕਟਰੀ 'ਚ ਉਹਨਾਂ ਨੂੰ। ਬਟ ਪਰ ਮੁੰਡੇ ਇੱਥੇ ਹੁੰਦੇ ਆ ਵੈਪਨ ਵਾਲੇ ਸਾਰੇ, ਲਾਇਸੈਂਸੀ ਆ।
ਸਾਰਿਆਂ ਕੋਲ, ਹਾਂ।
ਤੇ ਮੈਨੂੰ ਉਹ ਇੱਕ ਦੋ ਦਿਨਾਂ ਤੋਂ ਕਾਲ ਕਰਦਾ ਸੀ ਵੀ ਭਾਜੀ ਮੈਨੂੰ ਕੋਠੀ ਚਾਹੀਦੀ ਆ।
ਜੀ।
ਇਹ ਮੁੰਡਾ ਪਹਿਲਾਂ ਵੀ ਆਇਆ, ਕੱਲ ਵੀ ਆਇਆ, ਖਨੀ ਪਰਸੋਂ ਆਇਆ, ਮੈਨੂੰ ਕਹਿੰਦਾ ਕੋਠੀ ਚਾਹੀਦੀ ਆ, ਵੀ ਰਾਜਵੀਰ ਵਾਲੀ ਦੇਖ ਕੇ ਗਏ ਸੀ।
Okay, okay.
ਤੇ ਮੈਂ ਕਿਹਾ ਚਲੋ ਠੀਕ ਹੈ, ਮੈਂ ਪੰਡਤ ਨੂੰ ਭੇਜਿਆ ਰਾਜਵੀਰ ਦੇ, ਮੈਂ ਕਿਹਾ ਵੇਚਣੀ ਕੋਠੀ ਤੇ ਬੰਦੇ ਪੈਸੇ ਦਿੰਦੇ ਆ, ਵੀ ਦੇ ਦਿਓ ਕੋਠੀ। ਉਹ ਕਹਿੰਦੇ ਵੀ ਆਪਾਂ ਦੇ ਦੇਣੀ ਆ, ਹਨਾ, ਮੈਂ ਬਾਹਰ ਸਲਾਹ ਕਰ ਲਾਂ। ਉਹਨੇ ਸਲਾਹ ਕੀਤੀ ਤੇ ਅੱਜ ਇਹ ਮੈਨੂੰ ਫੇਰ ਕਾਲ ਕਰਦਾ ਵੀ ਭਾਜੀ ਵੀ ਮੈਂ ਇੱਦਾਂ ਰਾਹੁਲ।
ਨਾਂ ਦੱਸਿਆ ਕੌਣ ਸੀ ਇਹ? ਰਾਹੁਲ।
ਫੇਰ ਮੈਨੂੰ ਕਹਿੰਦਾ ਵੀ ਇੱਦਾਂ ਇੱਦਾਂ ਕੋਠੀ, ਮੈਂ ਕਿਹਾ ਵੀ ਕਰ ਲੈਂਦੇ, ਮੈਂ ਮੰਨ ਗਿਆ ਬੰਦਾ ਵੇਚਣ ਲਈ, ਵੀ ਤੁਸੀਂ ਆ ਜਾਓ, ਤੁਹਾਡੀ ਗੱਲ ਕਰਾ ਦੂੰਗਾ। ਤੇ ਚਲੋ ਉਹ ਹੁਣ ਮੈਂ ਉਹਨੂੰ ਰਾਜਵੀਰ ਨੂੰ ਮੈਂ ਆ ਭਾਜੀ ਆਏ ਆ, ਇਹ ਬੈਠੇ ਇੱਥੇ, ਬੁਲਾ ਲਿਆ।
ਅੱਛਾ।
ਫੇਰ ਮੈਂ ਇਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਕਾਕਾ ਆ ਜਾ, ਵੀ ਉਹ ਆ ਗਿਆ ਭਾਜੀ, ਵੀ ਤੁਸੀਂ ਬਹਿ ਕੇ ਗੱਲ ਕਰ ਲਓ ਆਪਣੀ ਜਿੱਦਾਂ ਹੁੰਦੀ ਹੈ ਤੁਹਾਡੀ, ਵੀ ਅਸੀਂ ਕਿਹੜਾ ਕੋਈ ਕਮਿਸ਼ਨ ਲੈਣਾ, ਸਾਨੂੰ ਕੋਈ ਮਤਲਬ ਹੀ ਨਹੀਂ ਇਹਨਾਂ। ਤੇ ਕਹਿੰਦਾ ਵੀ ਇਦਾਂ ਕਰੋ, ਮੈਂ 5 ਮਿੰਟ ਚ ਆ ਗਿਆ, ਤੁਸੀਂ ਜਰਾ ਬਾਹਰ ਆਇਓ ਗੱਲ ਕਰਨ।
ਅੱਛਾ।
ਮੈਂ ਕਿਹਾ ਠੀਕ ਹੈ। ਤੇ ਮੈਂ ਕਿਹਾ ਜਾਂ ਉਦਾਂ ਗੱਲ ਕਰਨੀ ਹੋਊਗੀ ਕੋਈ, ਸਿੱਧੀ ਨਹੀਂ ਅਗਲਾ ਕਰਦਾ। ਤੇ ਜਾਂ ਮੈਂ ਇੱਥੇ ਬਾਹਰ ਚੱਲ ਗਿਆ, ਇਹ ਥਾਰ ਗੱਡੀ 'ਚ ਆਏ ਆ ਤੇ ਦੋ ਜਣੇ ਉਤਰੇ।
ਕਿੰਨੇ ਜਣੇ ਸੀ? ਦੋ ਜਣੇ ਸੀ।
ਮੈਨੂੰ ਲੱਗਦਾ ਇੱਕ ਬੰਦਾ ਵਿੱਚ ਬੈਠਾ ਸੀ।
ਵਿੱਚ ਬੈਠਾ ਸੀ।
ਤਿੰਨ ਜਣੇ ਹੋ ਗਏ।
ਹਾਂ, ਤੇ ਇਹ ਮੈਨੂੰ ਕਹਿੰਦਾ ਭਾਜੀ ਗਾਂਹ ਆ ਜਾਓ। ਮੈਂ ਕਿਹਾ ਗਾਂਹ ਨਹੀਂ, ਤੂੰ ਇੱਥੇ ਹੀ ਆ ਜਾ, ਇੱਥੇ ਗੱਲ ਕਰ ਲਓ। ਕਹਿੰਦਾ ਗਾਂਹ ਆ ਜਾਓ। ਮੈਂ ਕਿਹਾ ਆ ਜਾ ਪੁੱਤ, ਇੱਥੇ ਉਰੇ ਆ ਜਾ। ਤੇ ਚਲੋ ਕਰਦਿਆਂ ਕਰਦਿਆਂ ਮੈਂ ਗਾਂਹ ਉਹਦੇ ਵੱਲ ਨੂੰ ਤੁਰ ਪਿਆ, ਪਿੱਛੇ ਨੂੰ ਤੁਰੀ ਜਾਵੇ, ਮੈਨੂੰ ਜਾਣੀ ਕਿ ਹੋਰ ਬਾਹਰ ਲੈ ਗਿਆ।
ਬਾਹਰ ਲੈ ਗਿਆ।
ਹਾਂ। ਤੇ ਜਦੋਂ ਬਾਹਰ ਲੈ ਗਿਆ ਤਾਂ ਮੈਨੂੰ ਇਹਨੇ ਇਦਾਂ ਜਦ ਚੱਕਿਆ ਤੇ ਮੈਂ ਦੇਖਿਆ ਤੇ ਗਲੌਕ। ਮੈਂ ਨਾਲ ਹੀ ਇਹਦਾ ਹੱਥ ਦੱਬਣ ਲੱਗ ਪਿਆ ਵੀ ਮੈਂ ਨਾਲ ਆਵਾਜ਼ ਮਾਰਤੀ ਪਿੱਛੇ ਮੈਂ ਕਿਹਾ ਪੰਡਤਾ, ਇਹ ਗੋਲੀ ਮਾਰਨ ਲੱਗਾ। ਤੇ ਮੈਨੂੰ ਕਹਿੰਦਾ ਤੂੰ ਮੈਨੂੰ, ਇਹਨੇ ਲਫ਼ਜ਼ ਨਾਲ ਹੀ ਕਿਹਾ, ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ, ਹਨਾ। ਮੈਂ ਜਾਨੂ ਪੰਡਤ ਵੀ ਪਿੱਛੇ ਮੇਰੇ ਸੀਗਾ। ਇਹਨੇ ਉਹਨੂੰ ਭੱਜ ਕੇ ਜਦ ਜੱਫਾ ਪਾਇਆ, ਇਹਨੇ ਕੱਢਦੇ ਸਾਰ ਕੌਕ ਕਰਦੇ ਇੱਕ ਫਾਇਰ ਜਿਹੜਾ ਹੋ ਗਿਆ, ਹੋ ਗਿਆ ਹੱਥੋਂ ਪਾਈ ਚ, ਫੇਰ ਇੱਕ ਫਾਇਰ ਨਹੀਂ ਹੋਇਆ ਮੇਰੇ ਖਿਆਲ ਨਾਲ।
ਨਹੀਂ,
ਇਹ ਜਾਨੂ ਮੁੰਡਿਆਂ 'ਚ ਗੋਲੀ ਚੱਲੀ ਆ, ਮੈਂ ਪਿੱਛੇ ਭੱਜ ਕੇ ਆਇਆ ਤੇ ਮੇਰਾ ਜਿਹੜਾ ਮੁੰਡਾ ਗਨਮੈਨ ਆ, ਇਹਨੇ ਫੇਰ ਗੋਲੀ ਇੱਕ ਚਲਾਈ ਆ ਉਹਦਾ ਤੇ। ਤੇ ਜਾਂ ਜਿਹੜਾ ਮੁੰਡਾ ਇੱਥੇ ਹੋ ਰਿਹਾ ਬੱਗਾ, ਉਹਦੇ ਕੋਲ ਆਪਣਾ ਲਾਇਸੈਂਸ।
ਇਹ ਭਾਜੀ ਪਹਿਲਾਂ ਵੀ ਆਪਣੇ ਆਏ ਦਫ਼ਤਰ ਇਹ?
ਇੱਕ ਅੱਧੀ ਵਾਰ ਆਇਆ।
ਉਹ ਜਾਣਦਾ ਨਹੀਂ ਆਪਾਂ ਨੂੰ ਨਾ, ਅਨਨੋਨ ਹੀ ਸੀਗਾ ਇਹ।
ਇਹ ਬਾਹਰੋਂ ਆਇਆ ਜੀ, ਇਹਨੇ ਕੋਠੀ ਲੈਣੀ ਸੀ।
ਓਕੇ।
ਮੈਨੂੰ ਲੱਗਦਾ ਵੀ ਪੈਸੇ ਪੂਸੇ ਕੋ ਹੈਗੇ ਦੋ ਨੰਬਰ ਦੇ ਚੰਗੇ।
ਓਕੇ।
ਜਿਹੜਾ ਬੰਦਾ ਮੈਨੂੰ ਕਹਿੰਦਾ ਭਾਈ ਮੈਂ ਕਾਊਂਟਰ ਪੇਮੈਂਟ ਦੇ ਦੇਣਾ, ਕਰੋੜ 1.5 ਕਰੋੜ ਦੀ ਕੋਠੀ ਆ।
ਠੀਕ ਆ।
ਉਹ ਬੋਲਣ ਕਾਊਂਟਰ, ਭਾਜੀ ਤੁਹਾਡੇ ਨਾਲ ਇਹੀ ਗੱਲ ਹੋਈ ਵੀ ਉਹ ਕਾਊਂਟਰ ਪੇਮੈਂਟ ਕੋਈ ਦਿੰਦਾ।
ਕਿੰਨੇ ਫਾਇਰ ਕਿੰਨੇ ਹੋਏ ਕੋਲ ਟੋਟਲ?
ਉਹਨੇ ਇੱਕ ਮਾਰਿਆ, ਮੈਂ ਦੋ
ਉਹਦੇ ਵੱਲੋਂ ਇੱਕ ਜਾਂ ਦੋ ਹੋਏ ਆ।
ਠੀਕ ਆ।
ਕਿਉਂਕਿ ਮੈਂ ਅੰਦਰ ਆ ਗਿਆ ਫਿਰ ਵੈਪਨ ਆਪਣਾ ਚੱਕਣ।
ਹਾਂਜੀ।
ਤੇ ਜਾਨੂੰ ਇਹ ਬਾਹਰ ਫਿਰ ਗੋਲੀ ਚੱਲ ਪਈ ਸੀ।
ਗੋਲੀ ਚੱਲ ਪਈ।
ਓਕੇ।
ਤੇ ਉਹਨਾਂ ਨੇ ਫਿਰ ਜਦੋਂ ਆਪਾਂ ਗੋਲੀ ਚਲਾਤੀ, ਫਿਰ ਭੱਜ ਗਏ।
ਲੱਗੀ ਕਿਹਦੇ ਗੋਲੀ ਲੱਗੀ ਕਿਹਦੇ ਆ ਜੀ?
ਫੇਰ ਪਹਿਲਾਂ ਉਹ ਗੱਡੀ ਜਦ ਦੇਖਿਆ ਉਹਨਾਂ ਨੇ ਵੀ ਹੁਣ ਗੋਲੀ ਚੱਲਣ ਲੱਗ ਪਈ ਆ, ਫੇਰ ਉਹਨਾਂ ਨੇ ਗੱਡੀ ਪਿੱਛੇ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ। ਮੇਰੇ ਖਿਆਲ ਨਾਲ ਸਾਡੀ ਇੱਕ ਗੋਲੀ ਉਹਨਾਂ ਦੇ ਗੱਡੀ 'ਚ ਲੱਗੀ।
ਲੱਗੀ ਕਿਹਦੇ ਗੋਲੀ?
ਤੇ ਜਿਹੜਾ ਮੁੰਡਾ ਮੈਨੂੰ ਬਚਾਉਣ ਲਈ ਗਿਆ, ਉਹਦੇ ਲੱਗੀ ਹੈ ਗੋਲੀ, ਪੱਟ ਦੇ ਵਿੱਚ ਉਹਦੇ ਲੱਗੀ।
ਤੇ ਮੁੜ ਕੇ ਭਾਜੀ ਗਏ ਕਿੱਧਰ ਨੂੰ ਫੇਰ, ਪਤਾ ਕੁਛ?
ਇਹ ਨਵਾਂ ਸ਼ਹਿਰ ਰੋਡ ਨੂੰ ਜੀ ਇੱਥੋਂ ਨਿਕਲ ਕੇ ਗਏ।
ਅੱਛਾ, ਵਾਪਸ ਉਧਰ ਨੂੰ ਚਲੇ ਗਏ, ਠੀਕ ਆ, ਓਕੇ।
ਗੱਡੀ ਨੰਬਰ ਨਹੀਂ।
ਅੱਜ ਗਨ ਸ਼ੋਟ ਹੋਇਆ ਇੱਕ ਇੱਥੇ ਅਟਵਾਲ ਕਲੋਨੀ ਨਾਲ ਸੰਬੰਧਿਤ ਹੈਗੇ ਨੇ, ਮਾਲਕ ਨੇ ਗੋਰਾ ਅਟਵਾਲ, ਉਹਦੇ ਸਾਥੀ ਨੇ ਸੰਜੀਵ ਕੁਮਾਰ।
ਠੀਕ ਹੈ ਜੀ। ਠੀਕ ਹੈ ਜੀ।
ਦੋ ਅਣਪਛਾਤੇ ਨੌਜਵਾਨ ਆਏ, ਉਹਨਾਂ ਨੇ ਇੱਕ ਨੇ ਫਾਇਰ ਕੀਤਾ ਤੇ ਉਹਦੇ ਪੱਟ ਦੇ ਵਿੱਚ ਲੱਗਾ ਹੈਗਾ,
ਜੀ।
ਠੀਕ ਹੈ।
ਗੋਡੇ ਦੇ ਨਜ਼ਦੀਕ।
ਠੀਕ ਹੈ ਜੀ।
ਤੇ ਤਫਤੀਸ਼ ਜਾਰੀ ਹੈ। ਅਸੀਂ ਜਲਦੀ ਹੀ ਜਿਹੜੇ ਦੋਸ਼ੀ ਹੈ ਸਖਤੀ ਨਾਲ ਕਾਰਵਾਈ ਕਰਕੇ ਗ੍ਰਿਫਤਾਰ ਕਰ ਲਾਂਗੇ।
ਹਾਂਜੀ।
ਤੇ ਸਾਡੀ ਇਨਫੋਰਮੇਸ਼ਨ ਮੁਤਾਬਕ ਸਾਨੂੰ ਦੋਸ਼ੀਆਂ ਦਾ ਕੁਝ ਪਤਾ ਵੀ ਲੱਗਾ ਹੈਗਾ।
ਕਿਹੜੀ ਗੱਡੀ 'ਚ ਆਏ ਸੀ ਭਲਵਾਨ?
ਇਹ ਥਾਰ ਗੱਡੀ ਸੀ ਬਲੈਕ ਕਲਰ ਦੀ, ਟੂ ਡੋਰ, ਉਹਦੇ ਵਿੱਚ ਆਏ ਸੀ।
ਹਾਂਜੀ।
ਕਿੰਨੇ ਬੰਦੇ ਸਰ?
ਇਹ ਫਰਦਰ ਜਿਹੜੀਆਂ CCTV footage ਦੇਖੀਆਂ, ਉਹ 'ਚ ਦੋ ਬੰਦੇ ਆਉਂਦੇ ਨੇ, ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਜੀ, ਠੀਕ।
ਠੀਕ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।